ਤੋ ਕਿਆ ਹਾਲ ਹੈ ਮੇਰੀ YouTube family? ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲਿਆਏ ਹਾਂ, ਜਿਹਦੇ ਵਿੱਚ ਤੁਹਾਨੂੰ ਬਹੁਤ ਹੀ ਵਧੀਆ ਵਧੀਆ ਚੀਜ਼ਾਂ ਦਿਖਾਵਾਂਗੇ ਅੱਜ। ਜਿਵੇਂ ਕਿ ਸਾਡਾ ਇਹ ਟੈਸਟ ਪਿਨ, ਕਈ ਕਸਟਮਰ ਦੀ ਡਿਮਾਂਡ ਸੀਗੀ ਕਿ ਸਾਨੂੰ ਇਹੋ ਜਿਹੇ ਟੈਸਟ ਪਿਨ ਲਿਆ ਕੇ ਦਿਓ ਭਾਜੀ, ਜਿਹੜੇ ਤਾਰ ਦੇ, ਯਾਨੀ ਕਿ ਸਾਨੂੰ ਤਾਰ ਕਿਤੋਂ ਦੇਖਣੀ ਹੋਵੇ ਤਾਂ ਉਹਦੇ ਅੰਦਰ ਕਰੰਟ ਆ ਸਕੇ। ਆਹ ਦੇਖੋ, ਜਿਵੇਂ ਹੁਣ ਇਹ ਇੱਧਰ ਆ ਕੇ ਨੇੜੇ ਆ ਕੇ ਦਿਖਾਓ। ਆਹ ਦੇਖੋ, ਇਹ ਤੁਹਾਨੂੰ ਨਿਊਟਰਲ ਵੀ ਦੱਸੂਗਾ, ਜੇ ਫੇਸ 'ਚ ਪਾਉਂਗੇ ਤਾਂ ਤੁਹਾਨੂੰ ਰੈੱਡ ਲਾਈਟ ਵੀ ਨਾਲ ਬਲਿੰਕ ਕਰੂਗਾ। ਤੁਸੀਂ ਤਾਰ ਚੈੱਕ ਕਰਨੀ ਹੋ, ਉਹ ਵੀ ਚੈੱਕ ਕਰ ਸਕਦੇ ਹੋ। ਇਹ ਵੀ ਤੁਹਾਨੂੰ ਬਹੁਤ ਹੀ ਸਸਤੇ ਰੇਟਾਂ ਦੇ ਵਿੱਚ ਮਿਲੂਗਾ, ਸਿਰਫ ਔਰ ਸਿਰਫ 40 ਰੁਪਏ ਦਾ।
क्या बात है सर, क्या बात है सर, क्या बात, ये बात है।
40 ਰੁਪਏ ਦਾ ਮਿਲੂਗਾ ਮਾਤਰ ਇਹ ਟੈਸਟ ਪਿਨ ਤੁਹਾਨੂੰ। ਉਸ ਤੋਂ ਬਾਅਦ ਸਾਡੀਆਂ ਆਹ ਅਪ ਡਾਊਨ ਲਾਈਟਾਂ, ਅਪ ਡਾਊਨ ਲਾਈਟਾਂ ਚਾਹੀਦੀਆਂ, ਸਾਡੇ ਕੋਲੇ ਦੋ ਤਰ੍ਹਾਂ ਦੀਆਂ, ਇੱਕ 190 ਰੁਪਏ ਦੀ ਹੈ, ਇੱਕ 240 ਰੁਪਏ ਦੀ ਹੈ। ਸਿਰਫ ਲੈਂਸ ਦਾ ਫਰਕ ਹੋਊਗਾ ਤੇ ਲਾਈਟ ਦਾ ਫਰਕ ਹੋਊਗਾ। 4 ਵੇ ਲਾਈਟਾਂ ਸਾਡੇ ਕੋਲੇ 280 ਰੁਪਏ ਦੀ, ਮੈਟਲ ਬੋਡੀ ਦੇ ਵਿੱਚ ਹੈਵੀ ਲਾਈਟ, ਵਾਟਰਪ੍ਰੂਫ। 3M ਦੀ ਟੇਪ, ਸਾਡੇ ਕੋਲੇ ਲੋਕਲ ਟੇਪ ਵੀ ਹੁੰਦੀ ਹੈ ਜਿਹੜੀ ਅੱਜਕੱਲ ਆਮ ਚੱਲਦੀ ਹੈ, ਠੀਕ ਹੈ ਜੀ, ਉਹ ਤੁਹਾਨੂੰ ਮਿਲੂਗੀ ਸਿਰਫ ਔਰ ਸਿਰਫ 15 ਰੁਪਏ ਦੀ। ਤੇ ਜੇ 3M ਦੀ ਟੇਪ ਲਓਗੇ ਤਾਂ ਇਹ ਮਿਲੂਗੀ ਤੁਹਾਨੂੰ 24 ਰੁਪਏ ਦੀ। ਇਹਦੀ ਲੈਂਥ ਵੀ ਵੱਧ ਹੁੰਦੀ ਹੈ, 30 ਮੀਟਰ ਲੈਂਥ ਹੁੰਦੀ ਹੈ ਇਹਦੀ। ਉਸ ਤੋਂ ਬਾਅਦ ਸਾਡੇ ਕੋਲੇ ਪੱਖੇ ਵਾਸਤੇ ਤਾਰਾਂ ਆਉਂਦੀਆਂ ਸਾਡੀਆਂ। ਆ ਦੇਖੋ, ਕਾਪਰ ਦੀ, ਪਿਓਰ ਕਾਪਰ ਦੀ ਗਾਰੰਟੀ ਹੋਊਗੀ, ਪਿਓਰ ਕਾਪਰ ਦੀ ਤਾਰ 90 ਮੀਟਰ, ਸਿਰਫ ਔਰ ਸਿਰਫ 395 ਰੁਪਏ ਦਾ। ਹੁਣ ਆ 0 ਵਾਟ ਦੇ ਬੱਲਬ ਆਉਂਦੇ ਆ ਸਾਡੇ ਕੋਲੇ, ਬਹੁਤ ਹੀ ਚੀਪ ਪ੍ਰਾਈਸ ਦੇ ਵਿੱਚ ਦਊਂਗਾ ਇਹ ਬੱਲਬ। ਸਾਡੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ। ਆਹ ਵੀਡੀਓ ਤੇ ਜਿਹੜਾ ਵੀਡੀਓ ਦੇਖ ਕੇ ਆਪਣੇ ਲਾਈਕ ਕਮੈਂਟ ਕਰੂਗਾ, ਉਹਨੂੰ ਸਿਰਫ ਔਰ ਸਿਰਫ 20 ਰੁਪਏ ਦਾ ਬੱਲਬ ਦੇਵਾਂਗੇ। ਇਹ ਕਿੰਨੇ ਦਾ? ਸਿਰਫ ਔਰ ਸਿਰਫ 20 ਰੁਪਏ ਦਾ ਬੱਲਬ। ਕਲਰ ਤੁਸੀਂ ਜਿਹੜਾ ਕਹੋਗੇ ਉਹ ਤੁਹਾਨੂੰ ਦੇ ਦਾਂਗੇ। ਇਹਦੇ ਵਿੱਚ ਜਿਵੇਂ ਦੇਖੋ ਤਿੰਨ ਚਾਰ ਕਲਰ ਰੱਖੇ ਆ, ਰੈੱਡ, ਗ੍ਰੀਨ, ਯੈਲੋ ਤੇ ਬਲੂ। ਬਾਕੀ ਸਾਡੇ ਕੋਲੇ ਸੁੱਚਾਂ, ਸੌਕਟਾਂ ਯਾਨੀ ਕਿ ਸਾਰੀਆਂ ਹੁੰਦੀਆਂ। ਜਿਵੇਂ ਆ ਸਾਡੀ ਤਾਰ ਹੁੰਦੀ ਆ, ਆ ਦੇਖੋ, ਆ ਤਾਰਾਂ ਸਾਡੇ ਕੋਲੇ ਟੌਪ ਕੁਆਲਿਟੀ ਦੇ ਵਿੱਚ ਤਾਰ ਹੈ, 11 ਨੰਬਰ ਗੇਜ ਹੈ ਤਾਰ ਦਾ, ਬਹੁਤ ਸਿਰੇ ਦੀ ਤਾਰ ਹੈ, ਕੋਈ ਦਿੱਕਤ ਨਹੀਂ, ਜਿਵੇਂ ਮਰਜ਼ੀ FR PVC ਹੈ। 1 mm ਲਓਗੇ, ਅੱਜ ਦਾ ਰੇਟ ਦਾ ਪੈਂਦਾ ਹੈ 790 ਰੁਪਏ ਦਾ। ਖੈਤਾਨ ਦੀ ਤਾਰ ਚਾਹੀਦੀ ਹੈ, ਖੈਤਾਨ ਦੀ ਤਾਰ ਤੁਹਾਨੂੰ ਮਿਲ ਜੂਗੀ ਸਾਡੇ ਕੋਲੇ। ਖੈਤਾਨ ਦੀ ਤਾਰ ਮਿਲ ਜੂਗੀ ਤੁਹਾਨੂੰ ਸਾਡੇ ਕੋਲੇ। ਇਹ ਤਾਰ ਤੁਹਾਨੂੰ ਸਿਰਫ ਔਰ ਸਿਰਫ 550 ਰੁਪਏ ਦਾ 1 mm, 1.5 mm 750 ਰੁਪਏ ਦਾ। ਕਿੰਗ ਕੈਪ ਦੀ ਤਾਰ ਹੈ ਸਾਡੀ ਆਪਣੇ ਬ੍ਰਾਂਡ ਦੇ ਵਿੱਚ, FR PVC, ISI approved, 90 metre ਦੀ ਮਾਰਕਿੰਗ, ਬਹੁਤ ਵਧੀਆ ਤਾਰ ਹੈ ਘਰਾਂ ਦੇ ਵਿੱਚ ਪਾਉਣ ਵਾਸਤੇ। ਇਹ ਤੁਹਾਨੂੰ ਚੱਲ ਪੜੀ।
ਠੀਕ ਹੈ। ਹੋਰ ਸਾਡੇ ਕੋਲ ਉਧਰ ਕਸਟਮਰ ਨੂੰ ਦਿਖਾਓ ਸਾਡੀਆਂ ਉਹ ਸੁੱਚਾਂ, ਸੌਕਟਾਂ ਵਗੈਰਾ ਸਾਰੇ ਉਹ ਦਿਖਾਓ, ਉੱਪਰ ਤੋਂ ਲੈ ਕੇ ਨੀਚੇ ਤੱਕ ਵਿਊ। ਇਹ ਸਾਡੀਆਂ ਸੁੱਚਾਂ, ਸੌਕਟਾਂ ਸਾਰੀਆਂ 12 ਰੁਪਏ ਤੋਂ ਸੁੱਚ ਸਟਾਰਟ ਹੈ, ਮਾਡਲਰ ਦੀ 2 ਸਾਲ ਦੀ ਫੁੱਲ ਗਾਰੰਟੀ ਨਾਲ। ਉਹ ਸਾਡੀਆਂ ਸ਼ੀਟਾਂ ਬਣੀਆਂ ਹੋਈਆਂ, ਉਹ ਦਿਖਾਓ ਚੱਕ ਕੇ ਸਾਡੇ ਵਿਊਅਰਸ ਨੂੰ। ਇਹ ਸਾਡੇ ਕੋਲ ਆ, ਦੇਖੋ ਮੈਂ ਤੁਹਾਨੂੰ ਦਿਖਾਣਾ ਹੈ। ਇਹ ਸਾਡੇ ਜਿਵੇਂ ਰੈਗੂਲੇਟਰ ਲੱਗਿਆ ਹੈ, ਸੁੱਚ ਲੱਗੀ ਹੈ, ਸੌਕਟ ਲੱਗੀ ਹੈ। ਇਹ ਤੁਹਾਨੂੰ ਸ਼ੀਟਾਂ, ਸਭ ਤੋਂ ਵੱਡੀ ਸ਼ੀਟ ਦਾ ਰੇਟ ਮਾਰਕੀਟ ਦੇ ਵਿੱਚ 200 250 ਐ ਚੱਲਦਾ, ਸਾਡੇ ਕੋਲ ਸਿਰਫ ਔਰ ਸਿਰਫ 80 ਰੁਪਏ ਦੀ। ਬਹੁਤ ਵਧੀਆ ਸ਼ੀਟ ਹੈ, ਅਨਬ੍ਰੇਕੇਬਲ ਸ਼ੀਟ ਹੈ। ਇੰਡੀਕੇਟਰ ਲਓ, ਰੈਗੂਲੇਟਰ ਲਓ, ਰੈਗੂਲੇਟਰ ਲਓ, ਮਾਰਕੀਟ 'ਚ ਕੋਈ 200 250 ਐ ਦਿੰਦੇ ਆ, ਸਾਡੇ ਕੋਲੇ ਸਿਰਫ ਔਰ ਸਿਰਫ 70 ਰੁਪਏ ਦਾ ਮਿਲੂਗਾ, ਸਿਰਫ ਔਰ ਸਿਰਫ 70 ਰੁਪਏ ਦਾ। ਟਿਊਬ ਲਾਈਟ ਚਾਹੀਦੀ ਹੈ, ਬੱਲਬ ਚਾਹੀਦੀ ਹੈ 9 ਵਾਟ ਦੇ, ਸਾਡੇ ਕੋਲ ਸਾਰੇ ਅਵੇਲੇਬਲ ਹੈ। ਜਿੰਨੀਆਂ ਚੀਜ਼ਾਂ ਕਹੋਗੇ ਤੁਹਾਨੂੰ ਸਭ ਦੇਵਾਂਗੇ। ਆ ਟੈਸਟ ਪਿਨ ਦੂਜੇ ਸਿੰਪਲ ਹੈ, ਆਹ ਦੇਖੋ, ਇਹ ਸਾਡੇ ਸਿੰਪਲ ਟੈਸਟ ਪਿਨ ਆਉਂਦੇ ਜਿਵੇਂ ਆਮ ਮਿਸਤਰੀ ਯੂਜ਼ ਕਰਦੇ ਆ। ਇਹ ਸਿਰਫ ਔਰ ਸਿਰਫ 15 ਰੁਪਏ ਦਾ ਵੀ ਹੈ ਤੇ 12 ਰੁਪਏ ਦਾ ਵੀ ਹੈ। ਠੀਕ ਹੈ ਜੀ। ਆਹ ਸੁੱਚਾਂ ਸੌਕਟਾਂ ਸਾਡੀਆਂ ਹੁੰਦੀਆਂ, ਆਹ ਦੇਖੋ, ਇਹ 2 ਪਿਨ ਸੌਕਟ ਹੈ ਸਾਡਾ। ਇਹ ਮਾਰਕੀਟ 'ਚ ਬਹੁਤ ਯਾਨੀ ਕਿ ਦਿੰਦੇ, ਕੋਈ 20 ਰੁਪਏ ਦਾ, ਕੋਈ ਦਾ 15 ਰੁਪਏ ਦਾ, ਸਾਡੇ ਕੋਲੇ ਲਓ ਸਿਰਫ 7 ਰੁਪਏ ਦਾ। ਸਾਡੀਆਂ ਮਾਡਲਰ MCB ਆ, ਦੇਖੋ, ਟੌਪ ਕੁਆਲਿਟੀ ਦੀ MCB ਹੁੰਦੀ ਹੈ ਸਾਡੀ, ਚਾਹੇ ਸਿੰਗਲ ਲਓ ਚਾਹੇ ਡਬਲ ਲਓ, ਫੁੱਲ ਟ੍ਰਿਪਿੰਗ ਹੋਊਗੀ ਓਵਰਲੋਡ ਸ਼ਾਰਟ ਸਰਕਟ ਤੇ। ਸਿੰਪਲ ਸਿੰਗਲ MCB 80 ਰੁਪਏ ਦੀ ਹੈ, ਡਬਲ ਵਾਲੀ ਲਓਗੇ ਤਾਂ 210 ਰੁਪਏ ਦੀ ਹੈ। ਫੁੱਲ ਟ੍ਰਿਪਿੰਗ ਹੈ, 1 ਸਾਲ ਦੀ ਫੁੱਲ ਗਾਰੰਟੀ ਦੇ ਨਾਲ। ਇਹ ਡੋਰ ਬੈਲਾਂ ਆਉਂਦੀਆਂ ਸਾਡੇ ਕੋਲੇ, ਜਿਵੇਂ ਆ ਸਤਨਾਮ ਵਾਹਿਗੁਰੂ ਵਾਲੀ ਹੈ, ਆ ਲਓ ਸਿਰਫ ਔਰ ਸਿਰਫ 85 ਰੁਪਏ ਦੀ। ਬਾਕੀ ਸਾਡੇ ਕੋਲ ਤਾਰਾਂ ਤੂਰਾਂ ਆ ਦੇਖੋ, ਜਿਵੇਂ ਆ ਫਲੈਟ ਤਾਰ ਹੈ, ਫਲੈਟ ਤਾਰ ਦਾ ਰੋਲ ਲਓ ਸਾਡੇ ਤੋਂ 700 ਰੁਪਏ ਦਾ, 90 ਮੀਟਰ 100 ਗਜ਼ ਦਾ ਪੂਰਾ ਰੋਲ 700 ਰੁਪਏ ਦਾ ਮਿਲੂਗਾ ਤੁਹਾਨੂੰ। ਇਹ ਕਲੰਪਾਂ ਦੇ ਪੈਕਟ ਚਾਹੀਦੇ ਆ, ਸਾਡੇ ਨਾਲ ਕੰਟੈਕਟ ਕਰੋ, ਬਹੁਤ ਚੀਪ ਪ੍ਰਾਈਸ ਦੇ ਵਿੱਚ ਦਿੰਨੇ ਅਸੀਂ। 120 ਰੁਪਏ ਤੋਂ ਪੈਕਟ ਸਟਾਰਟ ਹੋ ਜਾਂਦੇ ਇਹਨਾਂ ਦੇ, 500 ਪੀਸ ਦਾ ਪੈਕਟ ਹੁੰਦਾ ਜੀ। ਪ੍ਰੈਸ ਦੀਆਂ ਲੀਡਾਂ ਚਾਹੀਦੀਆਂ, ਸ਼ੀਟਾਂ ਚਾਹੀਦੀਆਂ ਤੁਹਾਨੂੰ, ਆਹ ਦੇਖੋ ਸਾਡੀਆਂ ਸ਼ੀਟਾਂ ਹੁੰਦੀਆਂ ਬਿਲਕੁਲ ਅਨਬ੍ਰੇਕੇਬਲ ਹੁੰਦੀਆਂ, ਸਾਡੇ ਬ੍ਰਾਂਡ ਦੇ ਵਿੱਚ ਹੁੰਦੀਆਂ ਆਪਦੇ 'ਚ, ਅਮਾਊਂਟ ਐਕਸ 'ਚ। ਅਨਬ੍ਰੇਕੇਬਲ ਸ਼ੀਟ ਹੋਊਗੀ ਤੁਹਾਡੀ। ਇਹ ਸਭ ਤੋਂ ਵੱਡੀ ਸ਼ੀਟ ਇਹਦੀ ਤੁਹਾਨੂੰ ਪਊਗੀ ਸਿਰਫ ਔਰ 1.5 mm ਹੈ। ਇਹ 'ਚ 1 mm ਲਓਗੇ ਤਾਂ 700 ਰੁਪਏ ਦਾ, 1.5 mm ਲਓਗੇ ਤਾਂ ਇਹ ਤੁਹਾਨੂੰ ਪਊਗਾ ਅੱਜ ਦਾ ਰੇਟ 1080 ਰੁਪਏ ਦਾ। ਬਹੁਤ ਵਧੀਆ ਗੇਜ ਤੇ ਤਾਰ ਹੁੰਦੀ ਹੈ ਸਾਡੀ। ਆਹ ਦੇਖੋ ਸਾਡੇ ਕੋਲੇ ਪ੍ਰੈਸ ਲੀਡਾਂ ਪਈਆਂ, ਇਹ ਤੁਹਾਨੂੰ ਸਿਰਫ ਔਰ ਸਿਰਫ ਮਾਤਰ 40 ਰੁਪਏ ਦੀ ਮਿਲੂਗੀ, 40 ਰੁਪਏ ਦੀ ਪ੍ਰੈਸ ਲੀਡ।